ਮਹੱਲਾ ਪਹਿਲਾ, ਘਰ ਦੂਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 685 ਤੇ ਸ਼ੋਭਨੀਕ ਧਨਾਸਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਦੂਜੇ ਘਰ ਵਿੱਚ ਅੱਠ ਬੰਦਾਂ ਵਾਲਾ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਗੁਰੂ ਇੱਕ ਇਹੋ ਜਿਹਾ ਸਰੋਵਰ ਹੈ ਜੋ ਪਰਮੇਸ਼ਰ ਦੇ ਨਾਮ ਰਤਨਾਂ ਦੇ ਨਾਲ ਨਕਾ ਨਕ ਭਰਿਆ ਹੈ। ਜੋ ਉਸ ਦੇ ਸੰਤ ਭਗਤ ਹਨ, ਉਹ ਮੌਤ ਰਹਿਤ ਨਾਮ ਜੋ ਉਹ ਵਿਹਾਜਦੇ ਹਨ, ਜਿਸ ਤਰ੍ਹਾਂ ਹੰਸ ਮੋਤੀ ਦੀ ਚੋਗ ਚੁਗਦੇ ਹਨ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਰਸ ਹੀ ਚੰਗਾ ਲੱਗਦਾ ਹੈ। ਉਹ ਪਰਮੇਸ਼ਰ ਦਾ ਨਾਮ ਪ੍ਰਾਪਤ ਤਾਂ ਹੁੰਦਾ ਹੈ ਜੇ ਪਰਮੇਸ਼ਰ ਨੂੰ ਭਾ ਜਾਵੇ। ਉਸ ਸਰੋਵਰ ਦੇ ਵਿੱਚੋਂ ਜਿਸ ਤਰ੍ਹਾਂ ਹੰਸ ਮੋਤੀ ਚੁਗਦੇ ਹਨ, ਉਸ ਤਰ੍ਹਾਂ ਉਹਦੇ ਜੋ ਪਿਆਰੇ ਹਨ ਪਰਮੇਸ਼ਰ ਦੇ, ਉਸ ਦਾ ਨਾਮ ਜਪਦੇ ਹਨ, ਉਹ ਇਸ ਸੰਸਾਰ ਵਿੱਚੋਂ ਜੀਵਨ ਦਾ, ਸਵਾਸਾਂ ਦਾ ਆਸਰਾ ਪ੍ਰਭੂ ਪਤੀ ਪਾ ਲੈਂਦੇ ਹਨ, ਲੱਭ ਲੈਂਦੇ ਹਨ। ਕਿਆ ਬਗ ਬਪੁੜਾ ਛਪੜੀ ਨਾਏ, ਕੀਚੜ ਡੂਬੈ ਮੈਲ ਨ ਜਾਏ। ਰਹਾਉ। ਜਿਹੜੇ ਬਾਹਰੀ ਤੌਰ ਦੇ ਉੱਤੇ ਬੰਗਲਿਆਂ ਵਰਗੇ ਸਾਫ਼ ਸੁਥਰੇ ਹਨ, ਉਹ ਆਪਣੇ ਮਨ ਮਤ ਨਾਲ ਰੱਬ ਨੂੰ ਪੂਜਦੇ ਹਨ, ਉਸ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਨ। ਉਹ ਤਾਂ ਇੰਜ ਹਨ ਜਿਸ ਤਰ੍ਹਾਂ ਬੰਗਲਾ ਛੱਪੜੀ ਵਿੱਚ ਹੀ ਨਹਾ ਰਿਹਾ ਹੈ, ਉਹ ਚਿੱਕੜ ਦੇ ਵਿੱਚੋਂ ਸਗੋਂ ਹੋਰ ਲਿਬੜ ਜਾਂਦਾ ਹੈ। ਉਸ ਨੂੰ ਜੋ ਕਾਲਖ ਰਹਿਤ ਪਰਮੇਸ਼ਰ ਦਾ ਨਾਮ ਹੈ, ਉਹ ਪ੍ਰਾਪਤ ਨਹੀਂ ਹੁੰਦਾ। ਰਹਾਉ ਦੀਆਂ ਪੰਕਤੀਆਂ ਹਨ। ਰਖ ਰਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਜੋ ਗੁਰੂ ਦੇ ਪਿਆਰੇ ਹਨ, ਪਰਮੇਸ਼ਰ ਦਾ ਨਾਮ ਜਪਦੇ ਹਨ, ਬੜਾ ਸੋਚ ਵਿਚਾਰ ਦੇ ਨਾਲ ਜੀਵਨ ਵਿੱਚ, ਸੰਸਾਰ ਵਿੱਚ ਉਹ ਪੈਰ ਧਰਦੇ ਹਨ, ਭਾਵ ਪਰਮੇਸ਼ਰ ਨੂੰ ਪੂਜਦੇ ਹਨ। ਉਹਨਾਂ ਦੀ ਜੋ ਭੈੜੀ ਮੱਤ ਹੈ, ਉਹ ਨਾਸ ਹੋ ਜਾਂਦੀ ਹੈ, ਦਵੈਸ਼ ਭਾਵਨਾ ਖਤਮ ਹੋ ਜਾਂਦੀ ਹੈ, ਉਹ ਨਿਰੰਕਾਰ ਦੇ ਨਾਲ ਹੀ ਮਿਲ ਕੇ ਨਿਰੰਕਾਰ ਵਰਗੇ ਹੀ ਹੋ ਜਾਂਦੇ ਹਨ। ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ।
ਮੁਕਤੀ ਦੇਣ ਵਾਲਾ ਪਰਮੇਸ਼ਰ ਦਾ ਨਾਮ ਦਾ ਰਸ ਉਹ ਚੱਖਦੇ ਹਨ। ਉਹਨਾਂ ਦਾ ਸੰਸਾਰ ਵਿੱਚੋਂ ਆਉਣਾ ਜਾਣਾ ਹੀ ਮੁੱਕ ਜਾਂਦਾ ਹੈ, ਗੁਰੂ ਉਹਨਾਂ ਦੀ ਰੱਖਿਆ ਕਰਨ ਲੱਗ ਪੈਂਦਾ ਹੈ। ਸਰਵਰ ਹੰਸਾ ਛੋੜ ਨ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਜਿਸ ਤਰ੍ਹਾਂ ਹੰਸ ਸਰੋਵਰ ਨੂੰ ਛੱਡ ਕੇ ਨਹੀਂ ਜਾਂਦਾ, ਉਸੇ ਤਰੀਕੇ ਦੇ ਨਾਲ ਉਹ ਪਰਮੇਸ਼ਰ ਦਾ ਨਾਮ ਰਸ ਮਾਣਦੇ ਹਨ, ਉਹਨੂੰ ਛੱਡ ਕੇ ਗੁਰੂ ਨੂੰ ਹੋਰ ਕਿਸੇ ਬੰਨੇ ਨਹੀਂ ਜਾਂਦੇ। ਪ੍ਰੇਮਾ ਭਗਤੀ, ਭਾਉ ਭਗਤੀ ਦੁਆਰਾ ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਹਨ। ਸਰਵਰ ਮੈਂ ਹੰਸ, ਹੰਸ ਮੈਂ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਜਿਸ ਤਰ੍ਹਾਂ ਹੰਸ ਸਰੋਵਰ ਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ ਤੇ ਪ੍ਰਭੂ ਪਿਆਰਿਆਂ ਦੇ ਅੰਦਰ ਵੀ ਉਹ ਪਰਮੇਸ਼ਰ ਦਾ ਨਾਮ ਜੋ ਸਰੋਵਰ ਹੈ, ਉਹ ਪੈਦਾ ਹੋ ਜਾਂਦਾ ਹੈ, ਉਹ ਇੱਕਮਿਕਤਾ ਹੋ ਜਾਂਦੀ ਹੈ। ਇਹ ਜੋ ਕਥਾ ਹੈ, ਇਹ ਜੋ ਬਿਆਨਬਾਜ਼ੀ ਹੈ, ਇਹ ਕਹਿਣ ਤੋਂ ਬਾਹਰ ਹੈ। ਬਸ ਇੰਨਾ ਹੀ ਕਹਿ ਸਕਦੇ ਹਨ ਕਿ ਗੁਰੂ ਦੇ ਰਾਹ ਦੇ ਉੱਤੇ ਤੁਰਿਆਂ ਆਦਰ ਮਿਲਦਾ ਹੈ। ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨ ਪੁਰਖ ਕਹੋ ਕਉ ਕੈਸੇ। ਜਦੋਂ ਅਵਸਥਾ ਅਫੁਰ ਹੋ ਜਾਂਦੀ ਹੈ, ਉਸ ਦੇ ਵਿੱਚ ਜੋਗ ਬਣ ਜਾਂਦਾ ਹੈ, ਉਹਦਾ ਬੈਠਣਾ ਪਾਸ ਹੋ ਜਾਂਦਾ ਹੈ, ਫਿਰ ਉਸ ਦੇ ਵਿੱਚ ਮੇਲ ਫੀਮੇਲ ਦੀ ਭਾਵਨਾ ਖਤਮ ਹੋ ਜਾਂਦੀ ਹੈ। ਇਹ ਗੱਲ ਕੋਈ ਕਿਸ ਤਰ੍ਹਾਂ ਕਹਿ ਸਕਦਾ ਹੈ? ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸਚੇ ਸਰਣਾਈ। ਤਿੰਨਾਂ ਭਵਨਾਂ ਵਿੱਚ ਜਿਸ ਦੀ ਜੋਤ ਜਗ ਰਹੀ ਹੈ, ਹਰ ਥਾਂ ਜਿਸ ਦਾ ਹੁਕਮ ਚੱਲ ਰਿਹਾ ਹੈ, ਦੇਵਤੇ ਤੇ ਜੋ ਮਨੁੱਖ ਹਨ ਪਰਮੇਸ਼ਰ ਦਾ ਨਾਮ ਜਪਣ ਵਾਲੇ, ਜੋਗੀ ਧਿਆਨ ਧਰਨ ਵਾਲੇ, ਉਹ ਸਾਰੇ ਉਸ ਸੱਚੇ ਦੀ ਸ਼ਰਨ ਲਈ ਰੱਖਦੇ ਹਨ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਿਜ ਵਿਚਾਰੀ। ਜੋ ਸਾਰੇ ਸੁੱਖਾਂ ਦਾ ਆਸਰਾ ਆਧਾਰ ਹੈ, ਉਹ ਮੂਲ ਉਸ ਦਾ ਜੋ ਪਰਮੇਸ਼ਰ ਦਾ ਨਾਮ ਹੀ ਹੈ। ਗੁਰੂ ਵੱਲੇ ਮੂੰਹ ਕਰਕੇ ਤੁਰਨ ਵਾਲੇ ਜੋ ਭਗਤ ਹਨ, ਉਹ ਸਹਿਜ ਅਵਸਥਾ ਦੁਆਰਾ ਇਸ ਤੇ ਵਿਚਾਰ ਕਰਦੇ ਰਹਿੰਦੇ ਹਨ। ਭਗਤ ਵਛਲ ਭੈ ਕਾਟਣ ਹਾਰੇ, ਹਉਮੈ ਮਾਰ ਮਿਲੇ ਭਗ ਤਾਰੇ। ਭਗਤਾਂ ਦੀ ਰੱਖਿਆ ਕਰਨ ਵਾਲਾ, ਦੁੱਖ ਨਾਸ ਕਰਨ ਵਾਲਾ ਉਹ ਪਰਮੇਸ਼ਰ ਹੈ। ਮਿਲਦਾ ਤਾਂ ਹੈ ਜੇ ਅੰਦਰੋਂ ਹਉਮੈ ਮਾਰੀ ਜਾਵੇ, ਹਉਮੈ ਮਾਰ ਕੇ ਪਰਮੇਸ਼ਰ ਦੇ ਰਾਹ ਦੇ ਉੱਤੇ ਤੁਰ ਪਵੇ। ਅਨਕ ਜਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਡਲ ਮੈਂ ਆਏ। ਪਰਮੇਸ਼ਰ ਦਾ ਹੁਕਮ ਮੰਨਣ ਤੋਂ ਬਗੈਰ ਜਿੰਨੇ ਵੀ ਯਤਨ ਕਰਾਂਗੇ, ਉਹ ਮੌਤ ਹੋਰ ਸਤਾਵੇਗੀ। ਉਹਨਾਂ ਦਾ ਇੱਥੇ ਸੰਸਾਰ ਵਿੱਚ ਆਉਣਾ ਹੀ ਇੱਕ ਮੌਤ ਵਿਹਾਜਣਾ ਹੈ। ਜਨਮ ਪਦਾਰਥ ਦੁਬਿਧਾ ਖੋਵੈ, ਆਪ ਨ ਚੀਨਸ ਭਰਮ ਭਰਮ ਰੋਵੈ। ਜੋ ਅਸਲੀ ਪਦਾਰਥ ਸੀ ਪਰਮੇਸ਼ਰ ਦਾ ਨਾਮ, ਉਹ ਇਸ ਜੀਵਨ ਵਿੱਚ ਦਵੈਸ਼ ਵਿੱਚ ਹੀ ਗਵਾ ਲਈ। ਆਪਣੇ ਅੰਦਰ ਪਰਮੇਸ਼ਰ ਦਾ ਜੋ ਨਾਮ ਹੈ, ਉਹਦੀ ਖੋਜ ਹੀ ਨਹੀਂ ਕੀਤੀ। ਉਹ ਭਰਮਦਾ ਫਿਰਦਾ ਹੈ ਮਾਇਆ ਪਿੱਛੇ, ਰੋਂਦਾ ਵਿਲਕਦਾ ਹੈ। ਕਹਤੋ ਪੜਤੋ ਸੁਣਤੋ ਏਕ, ਧੀਰਜ ਧਰਮ ਤਰਣੀ ਧਰ ਟੇਕ। ਪਰਮੇਸ਼ਰ ਦਾ ਨਾਮ ਮੁਖ ਨਾਲ ਉਚਾਰੋ, ਪੜ੍ਹੋ, ਸੁਣੋ ਉਸ ਪਰਮੇਸ਼ਰ ਨੂੰ, ਉਸ ਦੇ ਨਾਲ ਧੀਰਜ ਆਵੇਗਾ, ਧਰਮ ਪ੍ਰਾਪਤ ਹੋਵੇਗਾ, ਧਰਤੀ ਦਾ ਆਸਰਾ ਹੀ ਪ੍ਰਾਪਤ ਹੋ ਜਾਵੇਗਾ। ਜਤ ਸਤ ਸੰਜਮ ਹਿਰਦੈ ਸਮਾਏ, ਚੌਥੇ ਪਦ ਕੋ ਜੇ ਮਨ ਪਤੀਆਏ। ਜੇ ਚੌਥੀ ਅਵਸਥਾ ਵਿੱਚ ਪਹੁੰਚਣਾ ਹੈ, ਉਹ ਜਤ ਦੁਆਰਾ, ਸਤ ਦੁਆਰਾ, ਸੰਜਮ ਦੁਆਰਾ, ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸਾਉਣ ਨਾਲ ਹੀ ਪ੍ਰਾਪਤ ਹੋਣਾ ਹੈ, ਜੇ ਚਾਹਤ ਹੈ ਤੇ। ਸਾਚੇ ਨਿਰਮਲ ਮੈਲ ਨ ਲਾਗੈ, ਗੁਰ ਕੈ ਸ਼ਬਦ ਭਰਮ ਭਉ ਭਾਗੈ। ਪਰਮੇਸ਼ਰ ਦਾ ਨਾਮ ਸੱਚਾ ਹੈ, ਇੰਨਾ ਕਾਲਖ ਰਹਿਤ ਹੈ ਕਿ ਉਸ ਦਾ ਨਾਮ ਜਪਣ ਦੇ ਨਾਲ ਆਪਣੇ ਅੰਦਰ ਦੀ ਮੈਲ ਵੀ ਉਤਰ ਜਾਂਦੀ ਹੈ। ਗੁਰੂ ਦਾ ਸ਼ਬਦ ਜੋ ਹੈ, ਉਹ ਭਰਮ ਭੁਲੇਖੇ ਦੂਰ ਕਰਦਾ ਹੈ, ਡਰ ਦੂਰ ਕਰਦਾ ਹੈ। ਸੂਰਤ ਮੂਰਤ ਆਦਿ ਅਨੂਪ, ਨਾਨਕ ਜਾਚੈ ਸਾਚ ਸਰੂਪ। ਉਸ ਦੀ ਸੂਰਤ ਬੜੀ ਸੋਹਣੀ ਹੈ, ਉਸ ਦੀ ਮੂਰਤ ਬਹੁਤ ਦਿਲ ਖਿੱਚਵੀਂ ਹੈ। ਉਹ ਆਦਿ ਤੋਂ ਲੈ ਕੇ ਚੱਲਿਆ ਆ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਕਰਦੇ ਹਨ, ਉਸ ਦੇ ਸੱਚੇ ਨਾਮ ਦੀ ਜਾਚਨਾ ਕਰੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।